SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ, ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੀ। ਕਹਿੰਦੇ ਕਿ ਆਪਣੀ ਹੀ ਸਰਕਾਰ ਨੂੰ ਉਹਨਾਂ ਨੇ ਕੱਲ ਵਾਹਵਾ ਘੇਰਾ ਪਾਇਆ ਜੀ, ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ।
ਬਿਲਕੁਲ ਜੀ ਬਿਲਕੁਲ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਵਿਧਾਨ ਸਭਾ ਦੇ ਮੌਨਸੂਨ ਸੈਸ਼ਨ ਦੇ ਆਖਰੀ ਦਿਨ ਆਪਣੀ ਸਰਕਾਰ ਨੂੰ ਘੇਰਿਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਕਿਸਾਨ ਹੁਣ ਸਾਡੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਆ, ਇਹੀ ਕਿਸਾਨ ਪਹਿਲਾਂ ਦਿੱਲੀ ਦੀ ਸਰਕਾਰ ਦੇ ਖਿਲਾਫ ਬੈਠੇ ਸੀ। ਉਦੋਂ ਅਸੀਂ ਇਹ ਗੱਲ ਕਹਿੰਦੇ ਸੀ ਵੀ ਭਾਈ ਕੇਂਦਰ ਦੀ ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਤੇ ਹੁਣ ਜਦੋਂ ਇਹ ਸਾਡੀ ਸਰਕਾਰ ਦੇ ਖਿਲਾਫ ਬੈਠੇ ਆ ਤੇ ਭਾਈ ਇਹਨਾਂ ਦੀਆਂ ਹੁਣ ਮੰਗਾਂ ਕਿਉਂ ਨਹੀਂ ਮੰਨਣੀਆਂ ਚਾਹੀਦੀਆਂ। ਉਹਨਾਂ ਨੇ ਬੇਅਦਬੀ ਦੇ ਮੁੱਦੇ ਦੀ ਵੀ ਗੱਲ ਕੀਤੀ ਆ, ਉਹਨਾਂ ਨੇ MSP ਦੇ ਮੁੱਦੇ ਦੀ ਵੀ ਗੱਲ ਕੀਤੀ ਆ। ਉਹਨਾਂ ਨੇ ਕਿਹਾ ਜੀ ਕਿ MSP ਦਿਓ ਇਹਨਾਂ ਕਿਸਾਨਾਂ ਨੂੰ, ਮੈਂ ਇਹਨਾਂ ਕਿਸਾਨਾਂ ਦੇ ਪੱਖ ਦੇ ਵਿੱਚ ਆ। ਸੋ ਕਹਿਣ ਦਾ ਭਾਵ ਹੈ ਕਿ ਕੁੰਵਰ ਵਿਜੇ ਪ੍ਰਤਾਪ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਹੀ amritsar ਤੋਂ ਵਿਧਾਇਕ ਆ, ਉਹਨਾਂ ਦੇ ਵੱਲੋਂ ਇੱਕ ਵਾਰ ਫੇਰ ਵਿਧਾਨ ਸਭਾ ਦੇ ਵਿੱਚ ਆਪਣੀ ਸਰਕਾਰ ਨੂੰ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ। ਕਿਸੇ ਨੂੰ ਹੋ ਸਕਦਾ ਉਹਨਾਂ ਦੀ ਗੱਲ ਚੰਗੀ ਲੱਗੇ, ਕਿਸੇ ਨੂੰ ਹੋ ਸਕਦਾ ਨਾ ਲੱਗੇ, ਪਰ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ ਕਿ ਉਹਨਾਂ ਨੇ ਬਿਲਕੁਲ ਤਰਕਯੋਗ ਗੱਲਾਂ ਕਹੀਆਂ, ਤਰਕਹੀਣ ਗੱਲਾਂ ਨਹੀਂ ਕਹੀਆਂ। ਉਹਨਾਂ ਦੀਆਂ ਇਹਨਾਂ ਗੱਲਾਂ ਦੀ Punjab ਦੇ ਸਾਰੇ ਲੋਕ ਕਦਰ ਕਰਦੇ ਆ, ਕਿਉਂਕਿ ਕੋਈ ਵਿਧਾਇਕ ਤਾਂ ਹੈ ਜਿਹੜਾ ਕਿ ਆਮ ਆਦਮੀ ਪਾਰਟੀ ਨੂੰ ਯਾਨੀ ਕਿ ਆਪਣੀ ਹੀ ਸਰਕਾਰ ਨੂੰ ਤੱਥਾਂ ਦੇ ਆਧਾਰ ਦੇ ਉੱਤੇ ਸਵਾਲ ਕਰਨ ਦਾ ਜਜ਼ਬਾ ਰੱਖਦਾ। ਆਮ ਤੌਰ ਦੇ ਉੱਤੇ ਤਾਂ ਝੋਲੀ ਚੱਕ ਜੇ ਬਣ ਕੇ ਰਹਿਣਾ ਪੈਂਦਾ ਵੀ ਸਰਕਾਰ ਦੇ ਮੁਤਾਬਕ ਚੱਲਾਂਗੇ, ਫੇਰ ਹੀ ਸਰਕਾਰ ਗਨਮੈਨ ਦੇ ਕੇ ਰੱਖੂਗੀ, ਫੇਰ ਹੀ ਸਾਡੇ ਕਹੇ ਬਦਲੀਆਂ ਹੋਣਗੀਆਂ। ਪਰ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਦੋ ਟੁੱਕ ਹਮੇਸ਼ਾ ਗੱਲ ਕਹੀ ਜਾਂਦੀ ਹੈ। ਵੈਸੇ ਕੁੱਲ ਮਿਲਾ ਕੇ ਵੀ ਗੱਲ ਕਹਿਣੀ ਬਣਦੀ ਆ ਵੀ ਬੇਅਦਬੀ ਦੇ ਮੁੱਦੇ ਦੇ ਉੱਤੇ ਡਰਾਮਾ ਹੀ ਹੋਇਆ। ਤੁਸੀਂ ਦੇਖ ਲਓ, ਅਕਾਲੀ ਦਲ ਦੀ ਸਰਕਾਰ ਜਦੋਂ ਸੀ ਉਸ ਵੇਲੇ ਬੇਅਦਬੀਆਂ ਹੋਈਆਂ, ਗੋਲੀकांਡ ਹੋਇਆ। ਕਾਂਗਰਸ ਦੀ ਸਰਕਾਰ ਆ ਕੇ 5 ਸਾਲ ਬਾਅਦ ਚਲੀ ਗਈ, 2.5 ਸਾਲ ਤੋਂ ਵੱਧ ਦਾ ਸਮਾਂ ਹੋਣ ਵਾਲੀ ਸਰਕਾਰ ਨੂੰ ਹੋ ਗਿਆ। ਸੋ ਕਿੰਨੇ ਵਰੇ ਹੋ ਗਏ ਆ, ਪਰ ਇਹ ਬੇਅਦਬੀ ਦਾ ਮੁੱਦਾ ਉਵੇਂ ਦਾ ਉਵੇਂ ਆ, ਗੋਲੀकांਡ ਦਾ ਮੁੱਦਾ ਉਵੇਂ ਦਾ ਉਵੇਂ ਆ, ਕਿਸਾਨੀ ਮਸਲੇ ਉਵੇਂ ਦੇ ਉਵੇਂ ਆ, ਹੱਲ ਕੁਝ ਵੀ ਨਹੀਂ ਹੋਇਆ। ਜਿਹਦੇ ਕਰਕੇ ਆਮ ਲੋਕ ਵੀ ਇੱਕ ਚਰਚਾ ਕਰਦੇ ਆ। ਤੇ ਮੈਨੂੰ ਕਈ ਵਾਰੀ ਚੇਤੇ ਆਉਂਦਾ ਵੀ Punjab ਦੀ ਸਰਕਾਰ ਆ ਜਿਹੜੀ, ਉਹ ਇਹ ਗੱਲ ਕਹਿੰਦੀ ਹੁੰਦੀ ਸੀ ਕਿ ਅਸੀਂ ਸੱਥਾਂ ਦੇ ਵਿੱਚੋਂ ਸਰਕਾਰ ਚਲਾਵਾਂਗੇ। ਕੀ Punjab ਦੇ ਵਿੱਚੋਂ ਸੱਥਾਂ ਮੁੱਕ ਗਈਆਂ? ਕੀ Punjab ਦੇ ਵਿੱਚ ਹੁਣ ਸੱਥਾਂ ਢਹਿ ਗਈਆਂ? ਜਾਂ ਕਿਹੜਾ ਵਿਧਾਇਕ ਆ Punjab ਦਾ ਐਸਾ, ਜਾਂ ਕਿਹੜਾ ਮੰਤਰੀ ਆ Punjab ਦਾ ਐਸਾ ਜਿਹੜਾ ਕਿ ਜਾ ਕੇ ਸੱਥਾਂ ਦੇ ਵਿੱਚੋਂ ਸਰਕਾਰ ਚਲਾਉਣ ਦੀਆਂ ਜੁਗਤਾਂ ਪੇਸ਼ ਕਰਦਾ ਹੋਵੇ, ਜਿਹੜਾ ਨੁਕਤੇ ਸਿੱਖਦਾ ਹੋਵੇ ਕਿ ਸਾਨੂੰ ਭਾਈ ਕੀ ਕੀ ਕਰਨਾ ਚਾਹੀਦਾ ਤੇ ਕੀ ਕੀ ਨਹੀਂ। ਸੋ Punjab ਦੇ ਵਿੱਚ ਇਸ ਵੇਲੇ ਪ੍ਰਸਥਿਤੀਆਂ ਬੜੀਆਂ ਡੂੰਘੀਆਂ ਤੇ ਗੂੜ੍ਹੀਆਂ ਹੋਈਆਂ ਪਈਆਂ, ਚੁਣੌਤੀਪੂਰਨ ਹੈ। ਕਦੇ ਗੋਲੀ ਚੱਲ ਗਈ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਬੰਦਾ ਮਾਰਨਾ Punjab ਦੇ ਵਿੱਚ ਖੇਡ ਹੋ ਗਈ ਆ, ਫਿਰੌਤੀ ਮੰਗਣੀ Punjab ਦੇ ਵਿੱਚ ਖੇਡ ਬਣ ਗਈ ਆ।
ਇੱਕ ਦੂਜੇ ਨੂੰ ਧਮਕਾਉਣਾ, ਕਿਸੇ ਨੂੰ ਲੁੱਟ ਖੋਹ ਕਰਨੀ, ਇੱਕ ਦੂਜੇ ਦੇ ਪ੍ਰਤੀ ਕੋਈ ਮਾੜੀ ਗੱਲ ਕਰਨੀ ਖੇਡ ਬਣ ਗਈ ਆ। ਸੋ ਇਸ ਹਾਲਾਤ ਦੇ ਵਿੱਚੋਂ Punjab ਬਾਹਰ ਨਿਕਲੂ ਕਿਵੇਂ, Punjab ਨੂੰ ਬਚਾਊ ਕੌਣ, ਇਹ ਇੱਕ ਬਹੁਤ ਵੱਡਾ ਸਵਾਲ ਹੈਗਾ। ਸੋ ਸਭ ਦੇ ਮਨ ਦੇ ਵਿੱਚ ਸਵਾਲ ਚੱਲ ਰਿਹਾ ਕਿ ਕੀ ਬਣੂਗਾ। ਪਰ ਇਹ ਜਿਹੜਾ ਸੈਸ਼ਨ ਆ 3 ਰੋਜ਼ਾ, ਇਹ ਸੈਸ਼ਨ ਦੇ ਵਿੱਚ ਰੌਲਾ ਰੱਪਾ ਪਿਆ, ਕੁਝ ਕੁ ਆਰਥਿਕ ਮੁੱਦਿਆਂ ਤੇ ਚਰਚਾ ਵੀ ਹੋਈ ਆ, ਇੱਕ ਦੂਜੇ ਨੂੰ ਮਿਹਣੇ ਦੇਣੇ ਵੀ ਸ਼ੁਰੂ ਕੀਤੇ ਗਏ ਆ। Punjab ਦੇ ਮੁੱਖ ਮੰਤਰੀ ਨੇ ਫਿਰ ਆਪਦਾ ਪੁਰਾਣਾ ਜਿਹੜਾ ਅੰਦਾਜ਼ ਆ ਕਿ ਭਾਈ ਇਹਨਾਂ ਦੇ ਕੋਲੇ ਤਾਂ ਵਿਰੋਧੀਆਂ ਕੋਲੇ ਇਕੱਲੀਆਂ ਪਜਾਮੀਆਂ ਹੀ ਰਹਿ ਜਾਣੀਆਂ। ਸੋ ਇਦਾਂ ਦੀਆਂ ਗੱਲਾਂ ਬਾਤਾਂ ਕਰਕੇ ਉਹਨਾਂ ਨੇ ਮਾਹੌਲ ਨੂੰ ਹਾਸੇ ਠੱਠੇ ਵਾਲਾ ਬਣਾਇਆ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ Punjab ਦਾ ਕੁਝ ਬਣੇ, Punjab ਦਾ ਕੁਝ ਸੰਵਰੇ, Punjab ਚੜ੍ਹਦੀ ਕਲਾ ਦੇ ਵਿੱਚ ਰਵੇ, Punjab ਦੇ ਨੇਤਾ Punjab ਦੀ ਸਾਰ ਲੈਣ, Punjab ਘੁੱਗ ਵਸਦਾ ਰਵੇ, Punjab ਚੋਂ ਮਾਈਨਿੰਗ ਮੁੱਕੇ, Punjab ਦਾ ਪਾਣੀ ਸੁਥਰਾ ਹੋਵੇ, Punjab ਦੇ ਲੋਕ ਚੰਗੀਆਂ ਖੁਰਾਕਾਂ ਕਰਕੇ ਸੋਹਣੀ ਜ਼ਿੰਦਗੀ ਜਿਉਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਇਸ ਵੇਲੇ Punjab ਦੇ ਵਿੱਚ ਚਾਰੇ ਪਾਸੇ ਚੁਣੌਤੀਆਂ ਹੀ ਚੁਣੌਤੀਆਂ ਦਿਸਦੀਆਂ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ, ਇੱਕ ਬਹੁਤ ਹੀ ਚੰਗੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਉਹਦੇ ਬਾਬਤ ਵੀ ਗੱਲ ਕਰ ਲਈਏ। ਮਨ ਨੂੰ ਤਸੱਲੀ ਹੈ, ਖੁਸ਼ੀ ਹੈ ਕਿ ਪੈਰਾਲੰਪਿਕਸ ਖੇਡਾਂ ਜਿਹੜੀਆਂ ਹੋ ਰਹੀਆਂ ਨੇ ਪੈਰਿਸ ਦੇ ਵਿੱਚ, ਉਹਦੇ ਵਿੱਚ Bharat ਬਹੁਤ ਚੰਗਾ ਪ੍ਰਦਰਸ਼ਨ ਕਰ ਰਿਹਾ, ਭਾਰਤੀ ਖਿਡਾਰੀ ਬਹੁਤ ਚੰਗਾ ਪ੍ਰਦਰਸ਼ਨ ਕਰ ਰਹੇ ਨੇ। ਕਾਫੀ ਸਾਰੇ ਹੁਣ ਤਾਂ ਮੈਡਲਸ ਕਹਿੰਦੇ ਵੀ ਹੂੰਝ ਕੇ ਲੈ ਆਉਣੇ ਨੇ ਉਹਨਾਂ ਸਾਰਿਆਂ ਨੇ।
ਬਿਲਕੁਲ ਜੀ ਬਿਲਕੁਲ। ਗੱਲ ਅਸਲ ਦੇ ਵਿੱਚ ਇਹ ਆ ਕਿ ਮੈਂ ਇਸ ਗੱਲ ਤੇ ਹੈਰਾਨ ਆ ਵੀ ਅਸੀਂ ਤਾਂ ਖਿਡਾਰੀਆਂ ਦੇ ਬਾਰੇ ਰਾਜਨੀਤੀ ਕਰਦੇ 100 ਤਰ੍ਹਾਂ ਦੀ ਕਿ ਖਿਡਾਰੀ ਇੱਦਾਂ ਹਨ, ਖਿਡਾਰੀ ਉੱਦਾਂ ਹਨ, ਪਰ ਇਹ ਤਾਂ ਖਿਡਾਰੀ ਕਮਾਲ ਕਰੀ ਜਾਂਦੇ, ਇਹ ਤਾਂ ਖਿਡਾਰੀ ਸੱਚੀ ਮੁੱਚੀ ਸਲਾਮ ਦੇ ਹੱਕਦਾਰ ਆ। ਤੁਸੀਂ ਦੇਖੋ ਕਮਾਲ ਦੀ ਗੱਲ ਜਿਹੜੀ ਸਾਹਮਣੇ ਆਈ ਆ, ਹੁਣ ਤੱਕ ਪੈਰਿਸ ਪੈਰਾ ਓਲੰਪਿਕ ਦੇ ਵਿੱਚ Bharat ਦੀ ਝੋਲੀ ਦੇ ਵਿੱਚ 22 ਮੈਡਲ ਪੈ ਚੁੱਕੇ ਜੀ, 22 ਮੈਡਲ ਪੈ ਚੁੱਕੇ ਆ, 20 ਤੋਂ ਉੱਤੇ ਮੈਡਲ ਪੈ ਗਏ ਆ। ਪਿਛਲੀ ਵਾਰ ਯਾਨੀ ਕਿ ਜਿਹੜੀਆਂ ਟੋਕੀਓ ਦੇ ਵਿੱਚ ਓਲੰਪਿਕ ਖੇਡਾਂ ਹੋਈਆਂ ਸੀ, ਉਹਦੇ ਵਿੱਚ Bharat ਦੀ ਝੋਲੀ ਦੇ ਵਿੱਚ 19 ਮੈਡਲ ਪਏ ਸੀ ਤੇ ਹੁਣ ਤੱਕ 22 ਮੈਡਲ ਪੈ ਚੁੱਕੇ Bharat ਦੀ ਝੋਲੀ ਵਿੱਚ। ਸੱਤਵੇਂ ਦਿਨ ਵੀ Bharat ਦੀ ਝੋਲੀ ਦੇ ਵਿੱਚ ਕਈ ਮੈਡਲ ਪਏ ਆ। ਸੋ ਇਹ Bharat ਦੇ ਜਿਹੜੇ ਪੈਰਾਲੰਪਿਕ ਖਿਡਾਰੀ ਆ, ਇਹਨਾਂ ਦੀ ਬਹੁਤ ਵੱਡੀ ਪ੍ਰਾਪਤੀ ਆ। ਮੈਂ ਤੁਹਾਨੂੰ ਵੇਰਵਾ ਦੱਸਦਾ, ਤੁਸੀਂ ਹੈਰਾਨ ਰਹਿ ਜਾਣਾ। Bharat ਨੇ ਹੁਣ ਤੱਕ 22 ਮੈਡਲ ਜਿੱਤੇ ਆ, ਇਹਦੇ ਵਿੱਚ 4 ਸੋਨੇ ਦੇ ਮੈਡਲ ਆ, 4 ਸੋਨੇ ਦੇ, 8 ਚਾਂਦੀ ਦੇ ਮੈਡਲ ਆ, 10 ਹੁਣ ਤੱਕ ਕਾਂਸੇ ਦੇ ਮੈਡਲ ਜਿੱਤੇ ਆ ਤੇ Bharat ਇਸ ਮੈਡਲ ਸੂਚੀ ਦੇ ਵਿੱਚ 15ਵੇਂ ਸਥਾਨ ਦੇ ਉੱਤੇ ਆ। Bharat ਨੇ ਪੰਜਵੇਂ ਦਿਨ 8 ਤੇ ਛੇਵੇਂ ਦਿਨ 5 ਮੈਡਲ ਜਿੱਤੇ ਆ ਤੇ ਦੇਸ਼ ਨੂੰ ਹਾਲੇ ਵੀ ਕਈ ਮੈਡਲਾਂ ਦੀ ਆਸ ਹੈਗੀ ਆ। ਸੋ ਇਹ ਵੀ ਹੋ ਸਕਦਾ ਕਿ ਅਸੀਂ 28 30 ਮੈਡਲ ਐਤਕੀ ਜਿੱਤ ਲਈਏ, ਕਿਉਂਕਿ ਸਾਡੇ ਸੋਹਣੇ ਜਿਹੜੇ ਖਿਡਾਰੀ ਆ ਜਜ਼ਬੇ ਵਾਲੇ, ਉਹ ਕਮਾਲ ਕਰੀ ਜਾਂਦੇ ਆ। ਮੈਂ ਇਹਨਾਂ ਖਿਡਾਰੀਆਂ ਦੇ ਵਿੱਚ ਬਹੁਤ ਵੱਡਾ ਹੁਨਰ, ਬਹੁਤ ਵੱਡੀ ਪ੍ਰਾਪਤੀ ਦੇਖਦਾ। ਤੁਸੀਂ ਦੇਖੋ ਕਮਾਲ ਦੀ ਗੱਲ ਵੀ ਲੰਘੇ ਕੱਲ ਨਿਸ਼ਾਨੇਬਾਜ਼ੀ ਦੇ ਵਿੱਚ ਹਰਵਿੰਦਰ ਸਿੰਘ ਨੇ 6-0 ਦੇ ਫਰਕ ਦੇ ਨਾਲ ਫਾਈਨਲ ਮੁਕਾਬਲਾ ਜਿੱਤਿਆ ਤੇ ਦੇਸ਼ ਦੀ ਝੋਲੀ ਦੇ ਵਿੱਚ ਸੋਨੇ ਦਾ ਮੈਡਲ ਪਾਇਆ। ਉਹਨੇ ਪੋਲੈਂਡ ਦੇ ਲੁਕਾਸ ਸੀਜੇਕ ਨੂੰ ਫਾਈਨਲ ਦੇ ਵਿੱਚ ਹਰਾਇਆ। ਤੇ ਲੰਘੇ ਕੱਲ ਪਹਿਲਾ ਮੈਡਲ ਸਚਿਨ ਸਰਜੇ ਰਾਓ ਨੇ ਸ਼ਾਟਪੁੱਟ ਦੇ ਵਿੱਚ ਸਿਲਵਰ ਦੇ ਰੂਪ 'ਚ ਜਿੱਤਿਆ ਸੀ। ਤੇ ਫਿਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਇਹ ਸਾਡੇ ਖਿਡਾਰੀ ਨੇ, ਹਰਵਿੰਦਰ ਸਿੰਘ ਨੇ 9ਵੀਂ ਰੈਂਕ ਹਰਵਿੰਦਰ ਸਿੰਘ ਨੇ ਆਰਚਰੀ ਦੇ ਵਿੱਚ ਗੋਲਡ ਮੈਡਲ ਜਿੱਤਿਆ ਤੇ ਇਹਨੂੰ ਕਿਉਂ ਨਾ ਮਾਣ ਦਿੱਤਾ ਜਾਵੇ, ਇਹਦੀਆਂ ਪ੍ਰਾਪਤੀਆਂ ਨੂੰ ਕਿਉਂ ਨਾ ਚੇਤੇ ਕੀਤਾ ਜਾਵੇ। ਸੋ ਗੱਲ ਇਹ ਜੀ ਕਿ ਮੈਂ ਇੱਕ ਰਿਪੋਰਟ ਪੜ੍ਹ ਕੇ ਹਟਿਆ, ਜਿਹੜਾ ਇਹ ਖਿਡਾਰੀ ਹਰਵਿੰਦਰ ਸਿੰਘ ਆ, 1.5 ਕੁ ਸਾਲ 1.75 ਸਾਲ ਦੀ ਉਮਰ ਸੀ ਜਦੋਂ ਇਹਨੇ ਡੇਂਗੂ ਦਾ ਟੀਕਾ ਲਵਾਇਆ ਸੀ ਮਾਪਿਆਂ ਨੇ। ਟੀਕਾ ਰਿਐਕਸ਼ਨ ਕਰ ਗਿਆ, ਸਰੀਰ ਖੜ ਗਿਆ, ਲੱਤਾਂ ਦਾ ਹੇਠਲਾ ਹਿੱਸਾ ਖੜ ਗਿਆ। ਪਰ ਫਿਰ ਇਹਨੇ ਜਿਵੇਂ ਜਿਵੇਂ ਜਵਾਨੀ 'ਚ ਪੈਰ ਧਰਿਆ, ਨਿਸ਼ਾਨੇਬਾਜ਼ੀ ਦੇ ਵਿੱਚ ਅਭਿਆਸ ਕੀਤਾ, ਤੀਰਅੰਦਾਜ਼ੀ ਦੇ ਵਿੱਚ ਅਭਿਆਸ ਕੀਤਾ ਤੇ ਤੀਰ ਅੰਦਾਜ਼ੀ ਦੇ ਵਿੱਚ ਅਭਿਆਸ ਕਰਨ ਤੋਂ ਬਾਅਦ ਤੇ ਹੁਣ ਇਹਨੇ Bharat ਦੀ ਝੋਲੀ ਦੇ ਵਿੱਚ ਗੋਲਡ ਮੈਡਲ ਪਾਤਾ। ਤੇ ਇਹ ਦੇਖੋ ਛੋਟੀ ਪ੍ਰਾਪਤੀ ਥੋੜ੍ਹੀ ਆ। ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਕ੍ਰਿਕਟ ਐਂ ਕਰਦੀ ਹੈ, ਕ੍ਰਿਕਟਰ ਇੱਦਾਂ ਹਨ। Bharat ਵਰਗਾ ਦੇਸ਼ ਜਿੱਥੇ ਕਿ ਕ੍ਰਿਕਟਰਾਂ ਨੂੰ ਰੱਬ ਦਾ ਰੁਤਬਾ ਦਿੱਤਾ ਜਾਂਦਾ, ਉਸ ਦੇਸ਼ ਦੇ ਵਿੱਚ ਜੇਕਰ ਇੰਨੀ ਵੱਡੀ ਪ੍ਰਾਪਤੀ ਕਰਦੇ ਉਹ ਖਿਡਾਰੀ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਜੀ ਕਿ ਸਿਹਤ ਦੇ ਪੱਖੋਂ, ਸਰੀਰ ਦੇ ਪੱਖੋਂ, ਅੰਗਾਂ ਦੇ ਪੱਖੋਂ ਊਣੇ ਪੌਣੇ ਆ, ਤਾਂ ਇਹਦਾ ਮਤਲਬ ਇਹ ਕਿ ਇਹ ਊਣੇ ਪੌਣੇ ਨਹੀਂ, ਸਾਡੀ ਅਕਲ ਊਣੀ ਪੌਣੀ ਆ। ਇਹ ਤਾਂ ਪੂਰੇ ਸੂਰੇ ਆ, ਇਹ ਤਾਂ ਬਹੁਤ ਕਮਾਲ ਆ। ਮੇਰੇ ਵਰਗਿਆਂ ਨਾਲੋਂ, ਬਾਕੀਆਂ ਦੇ ਨਾਲੋਂ ਲੱਖ ਦਰਜੇ ਇਹ ਕਾਬਲੀਅਤ ਵਾਲੇ ਆ। ਇਹ ਕਿਸੇ ਦੀ ਲੱਤ ਦੇ ਵਿੱਚ ਨੁਕਸ ਆ, ਕਿਸੇ ਦੀ ਬਾਂਹ 'ਚ ਨੁਕਸ ਆ, ਕਿਸੇ ਦੇ ਸਰੀਰ ਦੇ ਹੋਰ ਅੰਗ ਦੇ ਵਿੱਚ ਵੱਜ ਪਈ ਆ, ਪਰ ਇਹਨਾਂ ਨੇ ਉਹਨਾਂ ਸਾਰੀਆਂ ਸਮੱਸਿਆਵਾਂ ਨੂੰ ਪਰੇ ਕਰਕੇ ਤੇ ਸਾਨੂੰ ਜ਼ਿੰਦਗੀ ਜਿਉਣ ਦਾ ਸਬਕ ਦਿੱਤਾ, ਸਾਨੂੰ ਜ਼ਿੰਦਗੀ ਜਿਉਣ ਦੀ ਪ੍ਰੇਰਨਾ ਦਿੱਤੀ ਆ। ਅਸੀਂ ਤਾਂ ਭੁੱਲ ਜਾਂਦੇ ਹਾਂ ਹਰ ਗੱਲ, ਅਸੀਂ ਤਾਂ ਅੱਜ ਕੀਤਾ ਕੰਮ ਕੱਲ੍ਹ ਨੂੰ ਭੁੱਲ ਗਏ, ਕੱਲ੍ਹ ਵਾਲਾ ਕੰਮ ਅੱਜ ਹੀ ਭੁੱਲ ਗਏ, ਸਾਡਾ ਤਾਂ ਡਰਾਮਾ ਇਹ ਚੱਲਦਾ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਹ ਖਿਡਾਰੀ ਮਹਾਨ ਆ, ਇਹਨਾਂ ਖਿਡਾਰੀਆਂ ਨੂੰ ਸਲਾਮ ਆ, ਇਹਨਾਂ ਖਿਡਾਰੀਆਂ ਦੀ ਵੱਧ ਤੋਂ ਵੱਧ ਮਦਦ ਹੋਣੀ ਚਾਹੀਦੀ ਆ, ਇਹਨਾਂ ਖਿਡਾਰੀਆਂ ਨੂੰ ਵੱਧ ਤੋਂ ਵੱਧ ਮੌਕੇ ਮਿਲਣੇ ਚਾਹੀਦੇ ਆ, ਇਹਨਾਂ ਖਿਡਾਰੀਆਂ ਦਾ ਮੀਡੀਆ ਵੱਲੋਂ ਪ੍ਰਚਾਰ ਕਰਨਾ ਚਾਹੀਦਾ, ਇਹਨਾਂ ਨੂੰ ਪ੍ਰੇਰਨਾ ਸਰੋਤ ਮੰਨਣਾ ਚਾਹੀਦਾ। ਇਹ ਖਿਡਾਰੀ ਨੇ ਜਿਹੜੇ ਇਹ ਸਾਡੇ ਅਸਲ ਅਰਥਾਂ ਵਿੱਚ ਰੋਲ ਮਾਡਲ ਹੈ, ਇਹ ਖਿਡਾਰੀ ਜ਼ਿੰਦਗੀ ਦੇ ਅਸਲ ਨਾਇਕ ਆ। ਇਹ ਫਿਲਮੀ ਨਹੀਂ ਕਿ ਭਾਈ ਵਾਰ-ਵਾਰ ਕੱਟ, ਵਾਰ-ਵਾਰ ਕੱਟ ਇਹ ਕਿਹਾ ਜਾਵੇ, ਇਹ ਰੀਅਲ ਨਾਇਕ ਆ, ਇਹ ਰੀਲ ਵਾਲੇ ਨਾਇਕ ਨਹੀਂ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ ਕਿ ਇਹ ਸਾਡੇ ਰੀਅਲ ਨਾਇਕ ਨੇ ਤੇ ਇਹਨਾਂ ਨਾਇਕਾਂ ਦੀ ਸਾਨੂੰ ਕਦਰ ਕਰਨੀ ਚਾਹੀਦੀ ਹੈ। ਔਰ ਇਸ ਵੇਲੇ ਹੋਰ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਨੇ ਉਹ ਆਪਣਾ ਜਿਹੜਾ ਧਿਆਨ ਹੈ ਉਹ ਆਪਣੇ ਵੱਲ ਨੂੰ ਖਿੱਚਦੀਆਂ ਨੇ। ਉਧਰ ਕਹਿੰਦੇ ਆ ਕਿ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ, ਉਹਨਾਂ ਨੇ ਵੀ ਰਾਹੁਲ ਗਾਂਧੀ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਹੈ, ਜਿਹਦੇ ਕਈ ਸਾਰੇ ਮਤਲਬ ਕੱਢੇ ਜਾ ਰਹੇ ਨੇ।
ਬਿਲਕੁਲ ਜੀ ਬਿਲਕੁਲ, ਗੱਲ ਇਹ ਜੀ ਕਿ ਵਿਨੇਸ਼ ਫੋਗਾਟ 100 ਗ੍ਰਾਮ ਭਾਰ ਵਧਣ ਦੇ ਕਰਕੇ ਤੇ ਐਤਕੀ ਡਿਸਕੁਆਲੀਫਾਈ ਕੀਤੀ ਗਈ ਪੈਰਿਸ ਓਲੰਪਿਕ ਦੇ ਵਿੱਚ, ਪਰ ਉਸ ਕੁੜੀ ਦਾ ਦੇਸ਼ ਦੇ ਵਿੱਚ ਪਰਤਣ ਦੇ ਉੱਤੇ ਬਹੁਤ ਵੱਡਾ ਸਨਮਾਨ ਹੋਇਆ। ਸਾਡਾ ਵਾਲੇ ਰੇਡੀਓ ਦੇ ਜਿੰਨੇ ਵੀ ਸਾਡੇ ਪਰਿਵਾਰਕ ਮੈਂਬਰ ਨੇ SadeAala Radio ਦੇ, ਉਹ ਸਾਰੇ ਚੰਗੀ ਤਰ੍ਹਾਂ ਜਾਣਦੇ ਆ। ਪਰ ਹੁਣ ਇਸ ਕੁੜੀ ਦੇ ਉੱਤੇ ਕਾਂਗਰਸ ਇਹਦੇ ਉੱਤੇ ਤੇ ਬਜਰੰਗ ਪੂਨੀਆ ਦੇ ਉੱਤੇ ਡੋਰੇ ਪਾ ਰਹੀ ਆ। ਦੋਵਾਂ ਖਿਡਾਰੀਆਂ ਨੂੰ ਇਹਨਾਂ ਦੇ ਵੱਲੋਂ ਤੇ ਆਪਾਂ ਜਾਣਦੇ ਕਿ ਕਾਂਗਰਸ ਦੇ ਵੱਲੋਂ ਆਪਣੇ ਨਾਲ ਜੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਲੰਘੇ ਕੱਲ ਵਿਨੇਸ਼ ਤੇ ਬਜਰੰਗ ਦੋਵੇਂ ਜਾਣੇ ਰਾਹੁਲ ਗਾਂਧੀ ਨੂੰ ਦਿੱਲੀ ਵਿੱਚ ਮਿਲੇ ਆ। ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ, ਪਤਾ ਇਹ ਲੱਗਾ ਕਿ ਦੋਵਾਂ ਨੂੰ ਇਹ ਗੱਲ ਕਹੀ ਗਈ ਕਿ ਤੁਸੀਂ ਕਾਂਗਰਸ ਵੱਲੋਂ ਚੋਣ ਲੜੋ। ਵਿਨੇਸ਼ ਫੋਗਾਟ ਨੂੰ ਕਿਹਾ ਜੀ ਕਿ 3 ਸੀਟਾਂ ਤੇਰੇ ਕੋਲੇ ਆਪਸ਼ਨ ਹੈਗੀ ਹੈ ਜਿਹੜੇ ਤੇ ਤੂੰ ਲੜਨੀ ਲੜ ਲਾ। ਬਜਰੰਗ ਪੂਨੀਆ ਨੂੰ 2 ਸੀਟਾਂ ਦੀ ਆਫਰ ਹੈਗੀ, ਜਿੱਥੇ ਤੂੰ ਲੜਦਾ ਲੜ ਲਾ।
ਉਹਨਾਂ ਦੀ ਮਰਜ਼ੀ ਆ, ਉਹ ਚੋਣ ਜਿੱਤ ਵੀ ਸਕਦੇ, ਮੈਂ ਨਹੀਂ ਕਹਿੰਦਾ ਨਹੀਂ ਜਿੱਤਦੇ, ਪਰ ਜੇ ਉਹ ਜਿੱਤ ਵੀ ਜਾਂਦੇ ਆ, ਉਹ ਇੱਕ ਧਿਰ ਦੇ ਹੋਣਗੇ, ਉਸ ਧਿਰ ਦੇ ਵਿੱਚ ਵੀ 75% ਉਹਨਾਂ ਦੇ ਖਿਲਾਫ ਹੋਣਗੇ, ਪਰ ਅੱਜ ਉਹ ਪੂਰੇ ਦੇਸ਼ ਦੇ ਆ। ਮੇਰੇ ਖਿਆਲ ਦੇ ਮੁਤਾਬਕ ਕਲਾਕਾਰਾਂ ਨੂੰ, ਖਿਡਾਰੀਆਂ ਨੂੰ, ਵੱਖ-ਵੱਖ ਹੋਰ ਖੇਤਰਾਂ ਦੇ ਵਿੱਚ ਨਾਮਣਾ ਖੱਟਣ ਵਾਲੇ ਲੋਕਾਂ ਨੂੰ ਰਾਜਨੀਤਿਕ ਚਿੱਕੜ ਤੋਂ ਦੂਰ ਰਹਿਣਾ ਚਾਹੀਦਾ। ਇਹਦੇ ਵਿੱਚ ਲਿਬੜਿਆ ਬੰਦਾ ਭੈੜਾ ਬਹੁਤ ਲੱਗਦਾ ਤੇ ਲਿਬੜ ਜਾਂਦਾ ਹੀ ਆ, ਤੇ ਜੇ ਨਾ ਵੀ ਲਿਬੜਿਆ ਹੋਵੇ ਤਾਂ ਵੀ ਰਾਜਨੀਤਿਕ ਲੋਕ ਜਿਹੜੇ ਵਿਰੋਧੀ ਹੁੰਦੇ ਉਹ ਲਿਬੇੜ ਦਿੰਦੇ ਆ। ਦੋਸ਼ ਐਸੇ ਲੱਗਦੇ ਆ ਕਿ ਬੰਦੇ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਪੈਣਾ ਪੈਂਦਾ। ਸੋ ਵਿਨੇਸ਼ ਫੋਗਾਟ ਨੂੰ ਤੇ ਬਜਰੰਗ ਪੂਨੀਆ ਨੂੰ ਸਾਡੀ ਸਲਾਹ ਕਿ ਤੁਸੀਂ ਬਹੁਤ ਘਾਘ ਖਿਡਾਰੀ ਆ, ਤੁਸੀਂ ਬਹੁਤ ਕਮਾਲ ਦੇ ਖਿਡਾਰੀ ਆ, ਤੁਸੀਂ ਦਾਅ ਪੇਚ ਜਾਣਦੇ ਆ ਵਿਰੋਧੀਆਂ ਦੇ ਬਾਰੇ ਮੈਦਾਨ ਦੇ ਵਿੱਚ ਕੀ ਕਰਨਾ, ਪਰ ਭਾਈ ਜਿਹੜੇ ਸਿਆਸੀ ਖਿਡਾਰੀ ਆ ਇਹਨਾਂ ਦੇ ਤੁਸੀਂ ਦਾਅ ਪੇਚ ਨਹੀਂ ਜਾਣਦੇ। ਇਹ ਨਾਲ ਵੀ ਤੁਰੇ ਫਿਰਦੇ ਆ ਤੇ ਲੈ ਵੀ ਬਹਿੰਦੇ ਆ, ਇਹ ਨਾਲ ਤੁਰੇ ਫਿਰਦੇ ਆ ਫਿਰ ਵੀ ਜੜ੍ਹਾਂ 'ਚ ਬਹਿ ਜਾਂਦੇ ਆ। ਸੋ ਜੋ ਤੁਸੀਂ ਬਜਰੰਗ ਪੂਨੀਆ ਤੇ ਸਾਕਸ਼ੀ ਮਲਕ ਨੂੰ ਜਾਂ ਵਿਨੇਸ਼ ਫੋਗਾਟ ਨੂੰ ਸਮੇਂ-ਸਮੇਂ ਤੇ ਦੇਖਿਆ, ਇਹਨਾਂ ਨੂੰ ਹੁਣ ਤੱਕ ਅਸੀਂ ਰਾਜਨੀਤੀ ਕਰਦੇ ਨਹੀਂ ਵੇਖਿਆ, ਪਰ ਜੇ ਰਾਜਨੀਤੀ ਕਰਦੇ ਆ ਤੇ ਭਾਈ ਇਹਨਾਂ ਨੂੰ ਸੋਚ ਸਮਝ ਕੇ ਆਉਣਾ ਪਊਗਾ ਕਿ ਕਿਤੇ ਇਹ ਨਾ ਹੋਵੇ ਕਿ ਬਦਨਾਮੀ ਦਾ ਟੋਕਰਾ ਐਸਾ ਸਿਰ ਦੇ ਉੱਤੇ ਰੱਖਿਆ ਜਾਵੇ ਵੀ ਬਾਅਦ ਦੇ ਵਿੱਚ ਬੀਜੇਪੀ ਕਹੇ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਵੀ ਬ੍ਰਿਜ ਭੂਸ਼ਣ ਦੇ ਖਿਲਾਫ ਕੋਈ ਦੋਸ਼ ਨਹੀਂ ਬਣਦਾ, ਇਹ ਤਾਂ ਕਾਂਗਰਸ ਦੇ ਇਸ਼ਾਰੇ ਤੇ ਸਾਰਾ ਕੁਝ ਕਰੀ ਜਾਂਦੇ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਗੱਲ ਵਿਚਾਰਨ ਵਾਲੀ ਹੈ। ਖੈਰ, ਉਧਰ ਹਰਿਆਣਾ ਦੇ ਵਿੱਚ ਬੀਜੇਪੀ ਨੇ ਆਪਣੀ ਪਹਿਲੀ ਲਿਸਟ ਜਿਹੜੀ ਉਹ ਜਾਰੀ ਕਰ ਦਿੱਤੀ ਹੈ ਔਰ ਇਸ ਲਿਸਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤਕਰੀਬਨ ਤਕਰੀਬਨ 67 ਨਾਂ ਜਿਹੜੇ ਨੇ ਉਹ ਸਾਹਮਣੇ ਆਏ ਨੇ ਜੀ।
ਹਾਂ ਬਿਲਕੁਲ ਜੀ, 67 ਨਾਂ ਤਾਂ ਸਾਹਮਣੇ ਆਏ ਆ। ਬੀਜੇਪੀ ਨੇ ਜਿਹੜੀ ਆਪਣੇ ਇੱਥੇ 5 ਅਕਤੂਬਰ ਨੂੰ ਵੋਟਾਂ ਪੈਣੀਆਂ ਵਿਧਾਨ ਸਭਾ ਦੀਆਂ, ਉਹਦੇ ਲਈ 80 ਦੇ ਵਿੱਚ 90 ਦੇ ਵਿੱਚੋਂ ਸੌਰੀ ਤੇ 67 ਨਾਂ ਜਾਰੀ ਕਰਤੇ ਆ। 90 ਦੇ ਵਿੱਚੋਂ ਇਹਨਾਂ ਨੇ 67 ਨਾਂ ਜਾਰੀ ਕਰਤੇ ਆ। ਤੇ ਪਰ ਮੇਰੇ ਲਈ ਤਾਂ ਭਾਈ ਇੱਕ ਹੋਰ ਗੱਲ ਬੜੀ ਸੋਚਣ ਵਾਲੀ ਆ, ਇਹਨਾਂ 67 ਦੇ ਵਿੱਚ ਇੱਕ ਉਹ ਵੀ ਵਿਅਕਤੀ ਆ ਜਿਹਨੇ 6 ਵਾਰ ਗੁਰਮੀਤ ਰਾਮ ਰਹੀਮ ਨੂੰ ਰੋਹਤਕ ਜੇਲ੍ਹ ਦੀ, ਸੁਨਾਰੀਆ ਜੇਲ੍ਹ ਜਿਹੜੀ ਰੋਹਤਕ ਦੀ, ਉਹਦੇ ਵਿੱਚ ਸੁਪਰਡੈਂਟ ਹੁੰਦਿਆਂ ਤੇ 6 ਵਾਰ ਪੈਰੋਲ ਦਿੱਤੀ ਆ। ਕਮਾਲ ਦੇਖੋ ਤੁਸੀਂ ਬਈ ਅਸੀਂ ਵਾਰ-ਵਾਰ ਮੀਡੀਏ ਦਾ ਇੱਕ ਹਿੱਸਾ ਵਾਰ-ਵਾਰ ਇਹ ਗੱਲ ਕਹਿੰਦਾ ਸੀ ਕਿ ਜੇਲ੍ਹ ਦੇ ਸੁਪਰਡੈਂਟ ਤੇ ਜੇਲ੍ਹ ਦੇ ਪ੍ਰਬੰਧਕ ਗੁਰਮੀਤ ਰਾਮ ਰਹੀਮ ਤੇ ਇੰਨੇ ਮਿਹਰਬਾਨ ਕਿਉਂ ਆ, ਤੇ ਹੁਣ ਪਤਾ ਲੱਗ ਗਿਆ ਭਾਈ ਕਿਉਂ ਮਿਹਰਬਾਨ ਆ ਤੇ ਉਸ ਮਿਹਰਬਾਨੀ ਦਾ ਸਿੱਟਾ ਕੀ ਨਿਕਲਦਾ। ਸੋ ਜਾਣਕਾਰੀ ਇਹ ਮਿਲੀ ਆ ਕਿ ਆਪਣੇ ਕਾਰਜਕਾਲ ਦੇ ਵਿੱਚ ਜਬਰ ਜਨਾਹ ਤੇ ਕਤਲ ਦੇ ਦੋਸ਼ੀ ਗੁਰਮੀਤ ਰਾਮ ਰਹੀਮ ਨੂੰ 6 ਵਾਰ ਪੈਰੋਲ ਤੇ ਫਰਲੋ ਦੇਣ ਵਾਲੇ ਸਾਬਕਾ ਜੇਲਰ ਸੁਨੀਲ ਸਾਂਗਵਾਨ ਨੂੰ ਵੀ ਟਿਕਟ ਮਿਲ ਗਈ ਆ। ਮਤਲਬ ਮਿਹਰਬਾਨੀ ਹੈ ਤੇ ਉਸ ਮਿਹਰਬਾਨੀ ਕਰਕੇ ਹੀ ਤੇ ਬੀਜੇਪੀ ਦੇ ਵੱਲੋਂ ਉਹਨੂੰ ਟਿਕਟ ਦਿੱਤੀ ਗਈ ਹੈ। ਤੇ ਇੱਥੇ ਹੁਣ ਗੱਲ ਕਲੀਅਰ ਹੋ ਗਈ ਹੈ ਵੀ 6 ਵਾਰ ਜਿਹਨੇ ਬਾਹਰ ਆਉਣ ਦਾ ਉਹਨੂੰ ਮੌਕਾ ਦਿੱਤਾ, ਬੀਜੇਪੀ ਉਹਦੇ ਤੋਂ ਖੁਸ਼ ਬਹੁਤ ਆ ਤੇ ਫਿਰ ਆਪਣੇ ਇਸ ਕਰਿੰਦੇ ਨੂੰ ਉਹਨਾਂ ਨੇ ਟਿਕਟ ਦੇ ਕੇ ਤੇ ਸਨਮਾਨਿਆ। ਹੁਣ ਵੇਹਨੇ ਭਾਈ ਕਰਿੰਦਾ ਸਾਹਿਬ ਜਿੱਤਦੇ ਆ ਜਾਂ ਇਹ ਹਾਰਦੇ ਆ ਤੇ ਇਹ ਕਿੱਥੋਂ ਕੀ ਬਣਦਾ ਤੇ ਕੀ ਨਹੀਂ ਬਣਦਾ। ਹੁਣ ਅਗਲੀ ਗੱਲ ਸੁਣ ਲਓ। ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀਗੇ ਜਨਨਾਇਕ ਜਨਤਾ ਪਾਰਟੀ ਦੇ ਵਿਧਾਇਕ ਦਵਿੰਦਰ ਬਬਲੀ।
ਰਾਜਕੁਮਾਰ ਗੌਤਮ ਤੇ ਅਨੂਪ ਧਾਨਕ, ਇਹਨਾਂ ਨੂੰ ਵੀ ਟਿਕਟ ਮਿਲ ਗਈ ਹੈ। 3 ਦਿਨ ਪਹਿਲਾਂ ਭਾਜਪਾ ਦੇ ਵਿੱਚ ਸ਼ਾਮਲ ਹੋਈ ਸੀ ਅੰਬਾਲਾ ਦੀ ਮੇਅਰ ਸ਼ਕਤੀ ਰਾਣੀ ਸ਼ਰਮਾ, ਇਹਨੂੰ ਕਾਲਕਾ ਤੋਂ ਉਮੀਦਵਾਰ ਬਣਾਇਆ ਗਿਆ। ਰਤੀਆ ਸੀਟ ਤੋਂ ਸਾਬਕਾ ਸੰਸਦ ਮੈਂਬਰ ਆ ਸੁਨੀਤਾ ਦੁੱਗਲ, ਇਹਨੂੰ ਟਿਕਟ ਮਿਲੀ ਹੈ, ਪਰ ਲੋਕ ਸਭਾ ਚੋਣਾਂ ਦੇ ਵਿੱਚ ਸਿਰਸਾ ਤੋਂ ਇਹਦੀ ਟਿਕਟ ਕੱਟੀ ਗਈ ਸੀ। ਸੋ ਬੀਜੇਪੀ ਦੇ ਵੱਲੋਂ ਇਹ ਕੁਝ ਕੀਤਾ ਗਿਆ ਜੀ, ਉੱਥੋਂ ਉਹਨੂੰ ਟਿਕਟ ਦੇ ਦਿਓ, ਉੱਥੋਂ ਉਹਨੂੰ ਦੇ ਦਿਓ। ਕਹਿੰਦੇ ਵੀ 8 ਵਿਧਾਇਕਾਂ ਨੇ ਟਿਕਟ ਕੱਟੀ ਹੈ, 7-8 ਜਿਹੜੇ ਮੰਤਰੀ ਉਹਨਾਂ ਨੂੰ ਦੁਬਾਰਾ ਟਿਕਟ ਮਿਲੀ ਹੈ, 25 ਨਵੇਂ ਚਿਹਰਿਆਂ ਨੂੰ ਟਿਕਟ ਮਿਲੀ ਹੈ, 8 ਔਰਤਾਂ ਨੂੰ ਜਿਹੜੀ ਟਿਕਟ ਮਿਲੀ ਹੈ। ਤੇ ਲੰਘੇ ਕੱਲ ਅਨਿਲ ਵਿਜ, ਜਿਹੜੇ ਕਿ ਅੰਬਾਲਾ ਕੈਂਟ ਤੋਂ ਉਮੀਦਵਾਰ ਆ, ਉਹਨਾਂ ਨੇ ਕਿਹਾ ਜੀ ਕਿ ਸੂਚੀ ਬਹੁਤ ਅੱਛੀ ਆਈ ਹੈ, ਸਰਕਾਰ ਫਿਰ ਸਾਡੀ ਬਣੂਗੀ, ਬਾਕੀ ਨਾਂ ਵੀ ਜਲਦ ਐਲਾਨੇ ਜਾਣਗੇ। ਪ੍ਰੋਸੈਸ ਆ ਜਿਹੜਾ ਇਹ ਕਹਿੰਦੇ ਸ਼ੁਰੂ ਹੋ ਚੁੱਕਿਆ। ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀ ਕਿ ਅਸਲ ਦੇ ਵਿੱਚ 45 ਦਾ ਅੱਧ ਹੈਗਾ, ਕਿਉਂਕਿ 90 ਕੁੱਲ ਸੀਟਾਂ, ਜਿਹਦੇ ਕੋਲੇ 46 ਸੀਟਾਂ ਹੋਈਆਂ, ਸਰਕਾਰ ਹਰਿਆਣੇ ਦੇ ਵਿੱਚ ਉਹਦੀ ਬਣਨੀ ਆ। ਸੋ ਵੇਹਨੇ ਭਾਈ ਕਿਹਦੀ ਸਰਕਾਰ ਬਣਦੀ ਆ। ਇਸ ਵੇਲੇ ਬੀਜੇਪੀ ਨੂੰ 3-4 ਮਾਰਾਂ ਪੈ ਰਹੀਆਂ। ਇੱਕ ਮਾਰ ਹੈਗੀ ਆ ਵੀ ਜਿਹੜੇ ਖਿਡਾਰੀ ਆ ਉਹਨਾਂ ਦੇ ਕਰਕੇ ਬੀਜੇਪੀ ਦੀ ਮਿੱਟੀ ਬਹੁਤ ਪੱਟੀ ਗਈ ਆ, ਕਿਉਂਕਿ ਵਿਨੇਸ਼ ਫੋਗਾਟ, ਬਜਰੰਗ ਪੂਨੀਆ, ਸਾਕਸ਼ੀ ਮਲਕ ਸਾਰੀਆਂ ਇੱਥੋਂ ਹੀ ਆ, ਸਾਰੇ ਖਿਡਾਰੀ ਇੱਥੋਂ ਆ, ਖਿਡਾਰੀਆਂ ਦੇ ਇਹ ਉਲਟ ਚੱਲੀ ਸਰਕਾਰ। ਦੂਜੀ ਗੱਲ ਇਹ ਆ ਵੀ ਲੋਕ ਸਭਾ ਚੋਣਾਂ ਦੇ ਵਿੱਚ ਐਤਕੀ ਮਨਚਾਹੀ ਸਫਲਤਾ ਨਹੀਂ ਮਿਲੀ। India ਗੱਠਜੋੜ ਨੂੰ ਕੁਝ ਸੀਟਾਂ ਵੱਧ ਮਿਲੀਆਂ, ਜਿਹਦੇ ਕਰਕੇ ਬੀਜੇਪੀ ਨੂੰ ਕੱਲੀ ਨੂੰ ਹਮਾਇਤ ਨਹੀਂ ਮਿਲੀ। ਤੀਜੀ ਗੱਲ ਮਹੱਤਵਪੂਰਨ ਇਹ ਆ, ਇਸ ਵੇਲੇ ਹਰਿਆਣੇ ਦੇ ਵਿੱਚ ਕਿਸਾਨ ਆ ਜਿਹੜੇ ਉਹ ਲਗਾਤਾਰ ਸੰਘਰਸ਼ ਕਰ ਰਹੇ ਆ। ਉਹ ਇਹ ਗੱਲ ਕਹਿੰਦੇ ਆ ਵੀ ਭਾਈ ਬੀਜੇਪੀ ਦੀ ਕਹਿਣੀ ਤੇ ਕਰਨੀ ਦੇ ਵਿੱਚ ਸਮਾਨਤਾ ਨਹੀਂ, ਉਹਨਾਂ ਨੇ ਬੀਜੇਪੀ ਦੇ ਖਿਲਾਫ ਝੰਡਾ ਚੁੱਕਿਆ ਹੋਇਆ। ਸੋ ਇਹਨਾਂ ਸਾਰੀਆਂ ਗੱਲਾਂ ਦੇ ਚੱਲਦਿਆਂ ਬੀਜੇਪੀ ਐਤਕੀ ਜਿੱਤੂ ਕਿਵੇਂ, ਆਮ ਆਦਮੀ ਪਾਰਟੀ ਤੇ ਕਾਂਗਰਸ ਗੱਠਜੋੜ ਕਰ ਰਹੀ ਹਰਿਆਣੇ ਦੇ ਵਿੱਚ, ਇਹਨੂੰ ਚੁਣੌਤੀ ਦੇਊ ਕਿਵੇਂ, ਇਹ ਸਵਾਲਾਂ ਦਾ ਸਵਾਲ ਹੈ। ਪਰ ਬੀਜੇਪੀ ਇਹ ਗੱਲ ਕਹਿੰਦੀ ਹੈ, ਇੱਕ ਬਾਰ ਫਿਰ ਹਮ ਹੀ ਜੀਤेंगे।
ਜੀ ਬਿਲਕੁਲ, ਤੁਸੀਂ ਸਹੀ ਕਿਹਾ ਟਹਿਣਾ ਸਾਹਿਬ ਕਿ ਬੀਜੇਪੀ ਨੂੰ ਇਸ ਗੱਲ ਦਾ ਮਾਣ ਹੈ। ਦੇਖਦੇ ਹਾਂ ਕੀ ਬਣਦਾ ਕੀ ਨਹੀਂ, ਸਮਾਂ ਤੈਅ ਕਰੂਗਾ। ਮਨੋਰੰਜਨ ਜਗਤ ਦੀ ਗੱਲ ਕਰਦੇ ਹਾਂ ਜੀ, ਮਨੋਰੰਜਨ ਜਗਤ ਦੇ ਕੀ ਹਾਲ ਚਾਲ ਨੇ? Punjabi ਮਨੋਰੰਜਨ ਜਗਤ ਕਿਵੇਂ ਹੈ?
ਦੇਖੋ ਜੀ, Punjabi ਮਨੋਰੰਜਨ ਜਗਤ ਚੰਗਾ ਭਲਾ। ਬੀਬੀ ਰਜਨੀ ਫਿਲਮ ਆ ਜਿਹੜੀ, ਉਹਨੇ ਰਿਕਾਰਡ ਤੋੜ ਕਾਮਯਾਬੀ ਹਾਸਲ ਕੀਤੀ ਆ ਤੇ 13 ਸਤੰਬਰ ਨੂੰ ਇੱਕ Punjabi ਫਿਲਮ ਫੇਰ ਆਉਣੀ ਆ, ਅਰਦਾਸ ਸਰਬੱਤ ਦੇ ਭਲੇ ਦੀ। ਇਹ ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ ਤੇ ਪ੍ਰਿੰਸ ਕਮਲਜੀਤ ਤੇ ਇਧਰ ਜੇ ਆਪਾਂ ਗੱਲ ਕਰੀਏ ਇਧਰ ਜੈਸਮੀਨ ਭਸੀਨ ਤੇ ਹੋਰ ਕਈ ਕਲਾਕਾਰਾਂ ਦੀ ਆ। ਗੁਰਪ੍ਰੀਤ ਘੁੱਗੀ ਦਾ ਇਹਦੇ ਵਿੱਚ ਬਹੁਤ ਕਮਾਲ ਦਾ ਰੋਲ ਆ ਤੇ ਇਹ ਹੈਗੀ ਜੀ ਗਿੱਪੀ ਗਰੇਵਾਲ ਦੀ ਪ੍ਰੋਡਕਸ਼ਨ ਵਾਲੀ ਫਿਲਮ ਤੇ ਇਹ ਫਿਲਮ ਆ ਜਿਹੜੀ ਉਹ ਆਸ ਕਰਦੇ ਆ ਜੀ ਕਿ ਬਹੁਤ ਵਧੀਆ ਹੋਊਗੀ, ਕਿਉਂਕਿ ਹਜ਼ੂਰ ਸਾਹਿਬ ਦੀ ਯਾਤਰਾ ਦੇ ਉੱਤੇ ਕੇਂਦਰਿਤ ਫਿਲਮ ਆ। ਇਹਦਾ ਪ੍ਰਚਾਰ ਜ਼ੋਰਾਂ ਦੇ ਨਾਲ ਹੋ ਰਿਹਾ। ਮੈਨੂੰ ਆਸ ਆ ਜੀ ਕਿ ਇਹ ਫਿਲਮ ਚੱਲੂਗੀ। ਬੀਬੀ ਰਜਨੀ ਤੋਂ ਬਾਅਦ ਇਸ ਫਿਲਮ ਦੇ ਚੱਲਣ ਦੇ ਅਸਾਰ ਹੈਗੇ ਆ। ਬਾਕੀ ਸਮਾਂ ਬਿਆਨ ਕਰ ਲੂਗਾ ਵੀ ਕੀ ਬਣਦਾ। ਪਰ Punjabi ਫਿਲਮਾਂ ਚੰਗੀਆਂ ਬਣਨ, ਵੱਧ ਤੋਂ ਵੱਧ ਬਣਨ, ਸੋਹਣੀਆਂ ਬਣਨ, ਦਰਸ਼ਕ ਦਾ 250 ਰੁਪਈਆ ਖਰਾਬ ਨਾ ਕਰਨ, ਕਿਸੇ ਦੇ 2.5 ਘੰਟੇ ਨਾ ਬਰਬਾਦ ਕਰਨ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਚੰਗੀਆਂ ਫਿਲਮਾਂ ਬਣਨ ਦੀ ਮੇਰਾ ਖਿਆਲ ਵੀ ਸ਼ੁਰੂਆਤ ਹੋਣ ਜਾ ਰਹੀ ਹੈ। ਸੋ ਉਹਨਾਂ ਦੇ ਵਿੱਚੋਂ ਇੱਕ ਇਹ ਆ। ਤੇ ਬਾਕੀ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਵੀ ਨੈਟਫਲਿਕਸ ਤੇ ਹੋਰ ਜਿਹੜੇ ਹੌਟਸਟਾਰ ਤੇ ਚੌਪਾਲ ਤੇ ਕਈ ਹੋਰ ਥਾਵਾਂ, ਉੱਥੇ ਵੀ OTT platform ਦੇ ਉੱਤੇ ਕਈ ਚੰਗੀਆਂ ਫਿਲਮਾਂ ਆਉਂਦੀਆਂ। ਉਹਨਾਂ ਦੇ ਵਿੱਚੋਂ ਇੱਕ ਨੈਟਫਲਿਕਸ ਦੇ ਉੱਤੇ ਦੇਖਣ ਵਾਲੀ ਫਿਲਮ ਮਹਾਰਾਜਾ, ਦੂਜੀ ਹੈਗੀ ਜੀ ਦਾ ਗੋਟ ਲਾਈਫ। ਇਹ ਫਿਲਮਾਂ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੇਖਣੀਆਂ ਚਾਹੀਦੀਆਂ ਕਿ ਫਿਲਮਾਂ ਹੁੰਦੀਆਂ ਕੀ ਆ, ਇਹਦੇ ਬਾਰੇ ਪਤਾ ਲੱਗ ਜਾਂਦਾ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।